ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਤੇ YouTube Farmer channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਆਪਾਂ ਤੂੜੀ ਦੇ ਰੇਟ ਦੇ ਬਾਰੇ ਕਿ ਪੰਜਾਬ ਦੇ ਵਿੱਚ ਤੂੜੀ ਦਾ ਰੇਟ ਕੀ ਚੱਲ ਰਿਹਾ ਹੈ। ਦਸੰਬਰ ਮਹੀਨੇ ਦਾ ਪਹਿਲਾ ਹਫ਼ਤਾ ਚੱਲ ਰਿਹਾ, ਤਾਂ ਅਜਿਹੇ ਦੇ ਵਿੱਚ ਤੂੜੀ ਹੈ ਜੀ ਪੰਜਾਬ ਦੇ ਕੁਝ ਵੱਖ-ਵੱਖ ਮੰਡੀਆਂ ਦੇ ਵਿੱਚ ਕੀ ਰਿਪੋਰਟ ਮਿਲੀ ਹੈ, ਕਿੰਨਾ ਰੇਟ ਪ੍ਰਤੀ ਕੁਆਂਟਲ ਦਾ ਹੈ ਤੇ ਇਹਦੇ ਵਿੱਚ ਰੇਟ ਆਉਂਦੇ ਸਮੇਂ ਵਿੱਚ ਕੋਈ ਵਧੇਗਾ ਜਾਂ ਘਟੇਗਾ, ਇਹਦੇ ਸੰਬੰਧਿਤ ਕੀ ਅਪਡੇਟ ਹੈ। ਕਿਉਂਕਿ ਜਦੋਂ ਹੁਣ ਸਰਦੀਆਂ ਸ਼ੁਰੂ ਹੋਈਆਂ, ਤੂੜੀ ਆ ਜਿਹੜੀ ਆਪਣੇ ਜਿਹੜੇ ਕਿਸੇ ਕਿਸਾਨ ਵੀਰਾਂ ਨੇ ਜਾਂ ਹੋਰਾਂ ਨੇ ਤੂੜੀ ਰੱਖੀ ਹੁੰਦੀ ਹੈ, ਤਾਂ ਉਹ ਤੂੜੀ ਵੇਚਣ ਬਾਰੇ ਜਿਹੜੀ ਸਲਾਹਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਅਤੇ ਜਿਹੜਾ ਦਸੰਬਰ ਹੋਇਆ, ਜਨਵਰੀ ਫਰਵਰੀ ਤੋਂ ਲੈ ਕੇ ਮਾਰਚ ਤੱਕ ਜਿਹੜਾ ਤੂੜੀ ਜਿਹੜੀ ਖਰੀਦ ਵੇਚ ਆ ਕਾਫੀ ਜ਼ੋਰਾਂ 'ਤੇ ਚੱਲਦੀ ਹੈ। ਸੋ ਗੱਲ ਕਰਦੇ ਹਾਂ ਹੁਣ ਪਹਿਲਾਂ ਸਭ ਤੋਂ ਪਹਿਲਾਂ ਕਰਦੇ ਹਾਂ ਧੂਰੀ ਮੰਡੀ ਦੀ ਰੇਟ। ਧੂਰੀ ਦੇ ਵਿੱਚ ਰੇਟ ਆ ਛੇ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਅਤੇ ਇਸ ਤੋਂ ਇਲਾਵਾ ਜਗਰਾਉਂ ਮੰਡੀ ਦੇ ਵਿੱਚ ਜਿਹੜਾ ਰੇਟ ਆ ਉਹ ਸੱਤ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਦਾ ਰੇਟ ਸਾਹਮਣੇ ਆਇਆ ਅਤੇ ਗੁਰਦਾਸਪੁਰ ਮੰਡੀ ਦੇ ਵਿੱਚ ਜਿਹੜੀ ਤੂੜੀ ਆ ਸੱਤ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੱਕ ਵਿਕੀ ਹੈ। ਅਤੇ ਪੰਜਾਬ ਹਰਿਆਣਾ ਦੇ ਸਾਂਝੇ ਖੇਤਰ ਅੰਬਾਲਾ ਦੇ ਵਿੱਚ ਜਿੱਥੇ ਦੋਏ ਖੇ ਸੂਬਿਆਂ ਤੋਂ ਤੂੜੀ ਆਉਂਦੀ ਹੈ, ਉੱਥੇ ਜਿਹੜਾ ਰੇਟ ਆ ਸੱਤ ਸੌ ਰੁਪਏ ਪ੍ਰਤੀ ਕੁਆਂਟਲ ਤੱਕ ਰਿਹਾ ਹੈ। ਅਤੇ ਉਹ ਤੋਂ ਬਿਨਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰੀਏ, ਇੱਥੇ ਵੀ ਜਿਹੜਾ ਤੂੜੀ ਦਾ ਰੇਟ ਆ ਪ੍ਰਤੀ ਕੁਆਂਟਲ ਛੇ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਦਾ ਰੇਟ ਲਿਆ ਹੈ। ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਤੂੜੀ ਦਾ ਰੇਟ ਆ ਕਾਫੀ ਜ਼ਿਆਦਾ ਘੱਟ ਰਿਹਾ, ਇੱਥੇ ਸਾਢੇ ਚਾਰ ਸੌ ਤੋਂ ਲੈ ਕੇ ਸਾਢੇ ਪੰਜ ਸੌ ਤੱਕ ਪ੍ਰਤੀ ਕੁਆਂਟਲ ਤੂੜੀ ਦਾ ਰੇਟ ਰਿਹਾ ਹੈ। ਅਤੇ ਉਸ ਤੋਂ ਇਲਾਵਾ ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ ਦੀ ਗੰਗਾਨਗਰ ਮੰਡੀ ਦੇ ਵਿੱਚ ਜਿਹੜਾ ਰੇਟ ਆ ਤੂੜੀ ਦਾ ਉਹ ਛੇ ਸੌ ਅੱਸੀ ਤੋਂ ਲੈ ਕੇ ਸੱਤ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਤੱਕ ਰਿਹਾ, ਕਿਉਂਕਿ ਰਾਜਸਥਾਨ ਦੇ ਵਿੱਚ ਜਿਹੜੀ ਤੂੜੀ ਆ ਕਾਫੀ ਜ਼ਿਆਦਾ ਜਾਂਦੀ ਆ ਪੰਜਾਬ ਤੋਂ ਵੀ। ਸੋ ਇਹ ਸੀ ਕੁਝ ਮੰਡੀਆਂ ਜਿਨ੍ਹਾਂ ਦੀ ਰਿਪੋਰਟ ਪ੍ਰਾਪਤ ਹੋਈ ਹੈ। ਇਸ ਤੋਂ ਇਲਾਵਾ ਪੰਜਾਬ ਦੀਆਂ ਹੋਰ ਮੰਡੀਆਂ ਜਿਵੇਂ ਖੰਨਾ ਮੰਡੀ ਹੋ ਗਈ, ਇੱਥੇ ਵੀ ਜਿਹੜਾ ਰੇਟ ਆ ਸਾਢੇ ਪੰਜ ਸੌ ਤੋਂ ਲੈ ਕੇ ਸਾਢੇ ਛੇ ਸੌ ਤੱਕ ਰਿਹਾ ਹੈ। ਅਤੇ ਪੰਜਾਬ ਦੇ ਹੋਰ ਵੀ ਟੁੱਟਵੇਂ ਖੇਤਰਾਂ ਵਿੱਚ ਛੋਟੇ ਮੋਟੇ ਜਿਹੜੇ ਸੌਦੇ ਹੁੰਦੇ ਨੇ ਉਹ ਲਗਭਗ ਜ਼ਿਆਦਾਤਰ ਪੰਜ ਸੌ ਤੋਂ ਲੈ ਕੇ ਸਾਢੇ ਛੇ ਸੌ ਦੇ ਦਰਮਿਆਨ ਜ਼ਿਆਦਾਤਰ ਸੌਦੇ ਜਿਹੜੇ ਤੂੜੀ ਦੇ ਉਹ ਦੇਖਣ ਨੂੰ ਮਿਲ ਰਹੇ ਨੇ। ਕੁਝ ਮੰਡੀਆਂ ਦੇ ਵਿੱਚ ਰੇਟ ਥੋੜ੍ਹੇ ਜਿਹੇ ਚੜ੍ਹੇ ਹੋਏ ਨੇ, ਉੱਥੇ ਜਿਹੜਾ ਰੇਟ ਆ ਛੇ ਸੌ ਤੋਂ ਲੈ ਕੇ ਸੱਤ ਸੌ, ਸਵਾ ਸੱਤ ਸੌ ਦੇ ਆਸੇ ਪਾਸੇ ਤੱਕ ਦੇਖਣ ਨੂੰ ਮਿਲ ਰਿਹਾ ਹੈ। ਅਤੇ ਜਿਹੜਾ ਦੋ ਢਾਈ ਸੌ ਰੁਪਏ ਦਾ ਅੰਤਰ ਹੈ, ਇਹਦਾ ਮੇਨ ਕਾਰਨ ਇਹ ਹੈ ਕਿ ਕੁਝ ਇਲਾਕਿਆਂ ਦੇ ਵਿੱਚ ਤੂੜੀ ਦੀ ਭਰਮਾਰ ਹੁੰਦੀ ਹੈ। ਜਿਹੜੇ ਇਲਾਕਿਆਂ ਦੇ ਵਿੱਚ ਕਣਕ ਦੀ ਫਸਲ ਹੀ ਜ਼ਿਆਦਾ ਹੁੰਦੀ ਹੈ, ਝੋਨਾ ਕਣਕ ਇਹ ਫਸਲੀ ਚੱਕਰ ਆ, ਉਸ ਇਲਾਕੇ ਵਿੱਚ ਤੂੜੀ ਦੀ ਭਰਮਾਰ ਹੁੰਦੀ ਹੈ, ਰੇਟ ਥੋੜ੍ਹਾ ਜਿਹਾ ਡਾਊਨ ਰਹਿੰਦਾ। ਅਤੇ ਜਿਹੜੇ ਖੇਤਰਾਂ ਵਿੱਚ ਝੋਨਾ, ਆਲੂ, ਮੱਕੀ ਦੀ ਫਸਲ ਹੁੰਦੀ ਹੈ, ਤੂੜੀ ਬਹੁਤ ਘੱਟ ਹੁੰਦੀ ਹੈ ਉੱਥੇ, ਕਣਕ ਘੱਟ ਹੋਣ ਕਰਕੇ, ਤਾਂ ਉਹਨਾਂ ਖੇਤਰਾਂ ਵਿੱਚ ਜਿਹੜੀ ਤੂੜੀ ਆ ਉਹ ਸੌ ਡੇਢ ਸੌ ਰੁਪਏ ਪ੍ਰਤੀ ਦੀ ਤੇਜ਼ੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਫਿਲਹਾਲ ਜਿਹੜੇ ਰੇਟ ਨੇ ਲਗਭਗ ਇਸੇ ਤਰ੍ਹਾਂ ਹਜੇ ਚੱਲਦੇ ਰਹਿਣਗੇ ਦਸੰਬਰ ਦੇ ਵਿੱਚ, ਕਿਉਂਕਿ ਤੂੜੀ ਦੀ ਖਰੀਦ ਦਾ ਬਹੁਤ ਜ਼ਿਆਦਾ ਕਹਿ ਦਈਏ ਵੱਡਾ ਜ਼ੋਰ ਨਹੀਂ ਹਾਲੇ ਪਿਆ ਹੈ। ਜਨਵਰੀ ਮਹੀਨੇ ਦੇ ਵਿੱਚ ਜਿਹੜੇ ਤੂੜੀ ਦੇ ਵਿੱਚ ਹੋਰ ਥੋੜ੍ਹੀ ਬਹੁਤ ਤੇਜ਼ੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਜਨਵਰੀ ਤੋਂ ਲੈ ਕੇ ਫਰਵਰੀ ਮਹੀਨੇ ਦੇ ਵਿਚਕਾਰ, ਪਰ ਜ਼ਿਆਦਾ ਤੇਜ਼ੀ ਨਹੀਂ ਆਊਗੀ, ਸੌ ਪੰਜਾਹ ਰੁਪਏ ਦੀ ਤੇਜ਼ੀ ਹੈ। ਜ਼ਿਆਦਾਤਰ ਰੇਟ ਨੇ ਜਿਹੜੇ ਇਸੇ ਤਰ੍ਹਾਂ ਪੰਜ ਸੌ ਤੋਂ ਲੈ ਕੇ ਸੱਤ ਸੌ, ਸਾਢੇ ਸੱਤ ਸੌ ਦੇ ਆਸੇ-ਪਾਸੇ ਹੀ ਜ਼ਿਆਦਾਤਰ ਘੁੰਮਣ ਦੀ ਸੰਭਾਵਨਾ ਬਣੀ ਹੋਈ ਹੈ। ਬਾਕੀ ਅਗਲੇ ਪੰਜ ਚਾਰ ਦਿਨਾਂ ਦੇ ਵਿੱਚ ਫੇਰ ਨਵੀਂ ਰਿਪੋਰਟ ਜੋ ਮਿਲੇਗੀ ਤੁਹਾਡੇ ਤੱਕ ਸਾਂਝੀ ਕਰ ਦਿੱਤੀ ਜਾਵੇਗੀ। ਸੋ ਚੈਨਲ YouTube Farmer ਨਾਲ ਬਣੇ ਰਹੋ।